के हाथ में है और यहाँ पर आपने वर्ल्ड कप के लिए भी रास्ता बना लिया है, अपनी जगह बना ली है। कितने खुश अपने प्रदर्शन से?
बहुत ज़्यादा है। जैसे कि मैंने पहले भी बोला था कि हमारा टारगेट था कि यहाँ पे जीत के, गोल्ड मेडल जीत कर हम डायरेक्ट क्वालिफाई करें, तो वो जो एक सपना था, ड्रीम था, जो एम था, वो पूरा हुआ। बट मेन फोकस हमारा वर्ल्ड कप ही है सर।
और यहाँ पर जिस तरह से आपको बिहार में, राजगीर में सपोर्ट मिला है, उस बारे में क्या कहेंगे?
बहुत बहुत अच्छा, बहुत अच्छा। मैं दिल से धन्यवाद करना चाहता हूँ बिहार सरकार का, जिन्होंने इतना इनिशिएटिव लिया है और यहाँ का क्राउड अमेजिंग है, जो इन्होंने सपोर्ट दिखाई है डे वन से, बहुत कमाल रही है और काफ़ी हेल्प हुआ है हमारा। Thank you.
ਬਹੁਤ ਬਹੁਤ ਮੁਬਾਰਕ ਸਾਰੇ ਹਾਕੀ ਫਰਟਰਨਿਟੀ ਨੂੰ, ਸਪੈਸ਼ਲੀ ਪੰਜਾਬ ਹਾਕੀ ਨੂੰ, ਜਿਹਦੇ ਵਿੱਚ ਜਿਹੜੀ ਟੀਮ ਨੇ ਵਰਲਡ ਕੱਪ ਦੇ ਵਿੱਚ ਵੀ ਕੁਆਲੀਫਾਈ ਕਰ ਲਿਆ ਅਤੇ ਇਹਦੇ ਵਿੱਚ 9 ਪਲੇਅਰ ਪੰਜਾਬ ਦੇ ਨੇ ਔਰ 5 ਪਲੇਅਰ ਜਲੰਧਰ ਦੇ ਨੇ। ਜਲੰਧਰ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੇਮ ਟਾਈਮ ਮੈਂ ਜੋ ਪੰਜਾਬ ਪਿਛਲੇ ਦਿਨਾਂ 'ਚ ਔਖੇ ਸਮੇਂ ਤੋਂ ਲੰਘਿਆ, ਇਹ ਜਿੱਤ ਉਹਨਾਂ ਨੂੰ ਸਮਰਪਿਤ ਕਰਦਾ ਅਤੇ ਮੈਂ ਜ਼ਰੂਰ ਪਲੇਅਰਾਂ ਨਾਲ ਮਿਲ ਕੇ ਕੋਈ ਇਹੋ ਜਿਹਾ ਉਪਰਾਲਾ ਕਰਾਂਗਾ ਜਿੱਥੇ ਵਿੱਚ ਜਿਹੜੇ ਬਾੜ੍ਹ ਪੀੜਤਾਂ ਦੇ ਲੋਕਾਂ ਨੇ ਫੈਮਲੀਜ਼ ਲੋਸ ਕੀਤਾ, ਉਹਨਾਂ ਦੀ ਕੋਈ ਨਾ ਕੋਈ ਅਸੀਂ ਹੈਲਪ ਕਰ ਸਕੀਏ।
ਤੇ ਸਰ, ਗੱਲ ਕਰੀਏ, ਪੰਜਾਬ ਦਾ ਨਾਮ ਤਾਂ ਰੋਸ਼ਨ ਕੀਤਾ, ਉੱਥੇ ਜਲੰਧਰ ਦਾ ਕਿਹੜਾ ਨਾਮ ਰੋਸ਼ਨ ਕੀਤਾ। ਲਗਾਤਾਰ ਹਾਕੀ ਕਿਹੜੀ ਆ ਅੱਗੇ ਵੱਧਦੀ ਜਾ ਰਹੀ ਹੈ, ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ?
ਹਾਂ, ਮੈਨੂੰ ਲੱਗ ਰਿਹਾ ਕਿ ਹੁਣ ਆਉਣ ਵਾਲਾ ਟਾਈਮ ਹਾਕੀ ਲਈ ਬਹੁਤ ਹੀ ਗ੍ਰੇਟ ਟਾਈਮ ਹੈ। ਅਸੀਂ ਰਾਊਂਡ ਗਲਾਸ ਨਾਲ ਟਾਈ ਅਪ ਕੀਤਾ, ਜੋ ਕਿ 2500 ਕਰੋੜ ਰੁਪਇਆ ਪੰਜਾਬ ਦੇ ਵਿੱਚ ਹਾਕੀ ਅਤੇ ਟੈਨਿਸ ਦੀ ਡਿਵੈਲਪਮੈਂਟ 'ਤੇ ਖਰਚ ਰਹੇ ਨੇ ਅਤੇ ਰੀਸੈਂਟਲੀ ਹੁਣੇ ਹਾਕੀ ਪੰਜਾਬ ਨੇ ਉਹਨਾਂ ਨਾਲ 10 ਸਾਲ ਲਈ ਟਾਈ ਅਪ ਕੀਤਾ। ਸਾਰੀਆਂ ਗੇਮਸ ਦੀ ਜ਼ਿੰਮੇਵਾਰੀ ਅਸੀਂ ਰਾਊਂਡ ਗਲਾਸ ਨਾਲ ਮਿਲ ਕੇ ਇਹਨੂੰ ਅੱਛੀ ਤਰ੍ਹਾਂ ਪ੍ਰਮੋਟ ਕਰਾਂਗੇ।